ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਤੁਸੀਂ ਸਵੇਰ ਦੀ ਪੋਸਟ ਤੇ ਵੇਖ ਹੀ ਲਈ ਹੋਣੀ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਡੈਡੀ ਜੀ ਦਾ ਤੇ ਡੈਡੀ ਜੀ ਦੀ ਮੰਮੀ ਜੀ ਦੀ ਮੈਰਿਜ ਐਨਵਰਸਰੀ ਆ। ਤੇ ਮੈਂ ਉਹਨਾਂ ਵਾਸਤੇ ਸਰਪ੍ਰਾਈਜ਼ ਗਿਫਟ ਰੱਖਿਆ ਸੀਗਾ ਤੇ ਮੈਂ ਹੁਣ ਸਕੂਲ ਤੋਂ ਆਉਂਦੇ ਟਾਈਮ ਲੈ ਕੇ ਆਈ ਆ ਕੇਕ ਤੇ ਉਹਨਾਂ ਦਾ ਗਿਫਟ। ਤੇ ਚਲੋ ਦਿੰਦੇ ਆ ਉਹਨਾਂ ਨੂੰ ਸਰਪ੍ਰਾਈਜ਼। ਇਹ ਉਹਨਾਂ ਦਾ ਸਸਪੈਂਸ ਰੱਖਿਆ ਸੀਗਾ ਕੀ ਸੀਗਾ, ਚਲੋ ਹੁਣ ਦੱਸਦੇ ਆ ਜਾ ਕੇ ਤੁਹਾਨੂੰ, ਨਾਲੇ ਕਰਦੇ ਆ ਸੈਲੀਬ੍ਰੇਟ ਤੇ ਨਾਲੇ ਉਹਨਾਂ ਦੇ ਵੇਖੇ ਦੇ ਆ ਕਿੰਨੀ ਕੁ ਚਿਹਰਿਆਂ ਤੇ ਖੁਸ਼ੀ ਆ। ਚੱਲਦੇ ਆ। ਹੀ ਮਨਾ ਰਹੀ ਆ, ਜਦੋਂ ਅਮਨ ਆਉਣਗੇ ਫਿਰ ਵਧੀਆ ਜ਼ਿਆਦਾ ਵੱਡਾ ਸੈਲੀਬ੍ਰੇਟ ਕਰਾਂਗੇ। ਤੇ ਕਿਉਂਕਿ ਡੈਡੀ ਮੰਮੀ ਸਾਡੇ ਲਈ ਇੰਨਾ ਕਰਦੇ ਆ ਤੇ ਅਸੀਂ ਉਹਨਾਂ ਲਈ ਛੋਟਾ ਜਿਹਾ ਵੀ ਪ੍ਰੋਗਰਾਮ ਨਾ ਰੱਖੀਏ ਤੇ ਹੁੰਦਾ ਹੀ ਆ। ਅੱਜ ਮੈਂ ਮੈਨੂੰ ਨਾ ਬੜਾ ਬੜੇ ਦਿਨਾਂ ਦਾ ਸੀਗਾ ਵੀ ਮੈਂ ਨਾ ਇਹ ਜਿਹੜਾ ਦਿਨ ਜਦੋਂ ਵੀ ਆਏ ਤੇ ਮੈਂ ਖੁਦ ਸੈਲੀਬ੍ਰੇਟ ਕਰਾਂ ਮੰਮੀ ਉਹਨਾਂ ਦਾ ਮੈਰਿਜ ਐਨਵਰਸਰੀ, ਕਿਉਂਕਿ ਪਿਛਲੇ ਸਾਲ ਮੈਂ ਮੰਮੀ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਕਰੀਏ, ਮੰਮੀ ਕਹਿੰਦੇ ਨਹੀਂ ਅਸੀਂ ਨਹੀਂ ਕਦੀ ਮਨਾਈ, ਰਹਿਣ ਦੇ। ਤੇ ਐਰਕੀ ਮੈਂ ਉਹਨਾਂ ਨੂੰ ਦਿੱਤਾ ਸਰਪ੍ਰਾਈਜ਼। ਹੁਣ ਸ਼ੌਪ ਤੋਂ ਲੈ ਕੇ ਆਈ ਆ ਕੇਕ ਉਹਨਾਂ ਵਾਸਤੇ ਤੇ ਇੱਕ ਮੈਂ ਗਿਫਟ ਪੈ ਗਿਫਟ ਲੈ ਕੇ ਆਈ ਆ। ਵੇਖੋ ਹੁਣ ਉਹਨਾਂ ਨੂੰ ਪਸੰਦ ਆਉਂਦਾ ਕਿ ਨਹੀਂ, ਇਹ ਹੁਣ ਉਹਨਾਂ ਤੇ ਡਿਪੈਂਡ ਹੋਏਗਾ। ਹੁਣ ਮੈਂ ਜਾ ਰਹੀ ਹਾਂ, ਡੈਡੀ ਮੰਮੀ ਬੈਠੇ ਹੋਏ ਨੇ ਅੰਦਰ ਕਿਉਂਕਿ ਉਹ ਗੁਰਦੁਆਰਾ ਸਾਹਿਬ ਤੋਂ ਆਏ ਨੇ, ਤੇ ਕਰਦੇ ਆ ਹੁਣ ਉਹਨਾਂ ਨੂੰ ਸਰਪ੍ਰਾਈਜ਼। ਆਜੋ ਜੀ। ਡੈਡੀ ਮੰਮੀ ਆਉਣ ਲੱਗੇ ਜੀ ਤੇ ਤੁਸੀਂ ਕੀ ਬੋਲਣਾ?
ਸਰਪ੍ਰਾਈਜ਼।
ਸਰਪ੍ਰਾਈਜ਼।
ਬਸ ਸਰਪ੍ਰਾਈਜ਼ ਬੋਲਣਾ।
ਆਜੋ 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 ਆਜੋ।
ਲਓ ਜੀ।
ਚਲੋ Surprise, happy marriage
surprise.
ਕਰ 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 surprise, ਕਰ ਕਰ ਸਰਪ੍ਰਾਈਜ਼, ਕਰ ਸਰਪ੍ਰਾਈਜ਼।
anniversary,
ਹਾਂ ਸੋਹਣੀ।
ਕਿਉਂਕਿ ਅੱਜ ਤੁਹਾਡੀ ਕੀ ਆ? Marriage anniversary.
Three.
ਚਲੋ
ਕਿਰਤ ਇੱਧਰ ਸਾਈਡ ਤੋਂ ਹੋ ਜਾ ਬੇਟਾ।
ਇੱਥੇ ਆ ਜਾ, ਆ ਜਾ, ਆ ਜਾ ਮੇਰੇ ਕੋਲ ਆ ਜਾ, ਇੱਥੇ ਆ ਜਾ, ਇੱਥੇ ਆ ਪੁੱਤ ਮੇਰੇ ਕੋਲ ਪੁੱਤ ਜਾ। ਹਾਂ, ਸੋਹਣੀ ਪੁੱਤੀ ਮੇਰੀ। ਆ ਲੈ।
ਮੇਰਾ ਬੱਚਿਆਂ ਨੂੰ ਵੀ ਪਤਾ ਹੈ ਕਿ ਮੰਮੀ ਡੈਡੀ ਦੀ ਮੈਰਿਜ ਐਨਵਰਸਰੀ।
ਹੂੰ।
ਚਲੋ ਜੀ ਕੱਟੋ ਕੇਕ।
ਚਲੋ ਕੱਟੋ।
ਕੱਢ ਦਈਏ।
ਲੋ ਡੰਡੀ।
ਕੱਟੋ।
ਲਿਆਓ ਪੁੱਤਰ ਜੀ।
ਹਾਂ, ਚਲੋ ਕੱਟੋ।
ਮੇਰਾ ਪੁੱਤ ਕਿੰਨਾ ਸਿਆਣਾ ਹਾਂ।
ਇਹ ਪੁੱਤ ਬੜੇ ਸਿਆਣੇ, ਦੋਵੇਂ ਪੁੱਤ ਫਿਰ ਬਹੁਤ ਸਿਆਣੇ।
ਬਹੁਤ ਸਿਆਣੇ, ਬਹੁਤ ਸਿਆਣੇ।
ਲਓ ਜੀ, ਕੱਟ ਦਈਏ।
ਕਰ ਦੋ, ਕਰ ਦੋ।
ਨਾਲ ਤੁਸੀਂ ਵੀ ਫੜੋ ਨਾ ਮੰਮੀ।
One two three, one two three go, one two three go.
ਓਏ।
ਕਲੈਪਿੰਗ ਕਰੋ। ਹੈਪੀ ਮੈਰਿਜ ਐਨਵਰਸਰੀ ਜੀ ਤੁਹਾਨੂੰ, God bless you.
Happy man.
ਤੁਹਾਨੂੰ ਵੀ
ਪਰਮਾਤਮਾ ਤੁਹਾਡੀ
Lakh lakh ਵਧਾਈਆਂ।
ਸਾਰਿਆਂ ਨੂੰ।
ਵੱਡੀ ਉਮਰ।
ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ। ਠੀਕ ਹੈ ਜੀ।
ਕਰੋੜ ਕਰੋੜ ਵਧਾਈਆਂ।
ਸੇਮ ਟੂ।
ਤੁਹਾਨੂੰ ਵੀ ਵਧਾਈਆਂ ਮੇਰੇ ਪੁੱਤ ਨੂੰ।
ਹਾਏ ਹੋਵੇ ਨਾ।
ਕਰੋੜ ਕਰੋੜ ਵਧਾਈਆਂ ਓਏ। ਤੁਹਾਨੂੰ ਵਧਾਈ ਹੋਏ, ਕਰੋੜ ਕਰੋੜ ਵਧਾਈ ਹੋਏ ਤੁਹਾਨੂੰ।
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਮੁਬਾਰਕਾਂ ਜੀ
ਚਲੋ ਹੁਣ ਡੈਡੀ,
ਹਾਂਜੀ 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 ਹਾਂਜੀ।
ਬਾਰ ਸਾਹਿਬ ਜੀ।
ਕਿੱਦਾਂ ਦਾ ਲੱਗਾ ਸਾਡਾ ਸਰਪ੍ਰਾਈਜ਼ ਤੁਹਾਨੂੰ? ਸਾਈਡ
ਬਹੁਤ ਹੀ ਵਧੀਆ, ਬਹੁਤ ਹੀ ਵਧੀਆ।
ਵਧੀਆ ਲੱਗਾ? ਆ ਲਓ ਡੈਡੀ, ਮੰਮੀ ਨੂੰ ਦੋ।
ਮੇਰੀ ਚੱਪਲ ਦੇ ਦੋ।
ਮੇਰਾ ਫਲਾਵਰ ਕੱਢੇ।
ਉਹ ਮੈਨੂੰ ਟੰਗੇ ਪਏ।
Thank you.
Side ਹੋ ਜਾ ਪੁੱਤ, ਇਹ ਤਾਂ ਹੋਣੀ ਆ।
ਅੱਗੇ।
ਆਹਾ ਹਾ ਹਾ, ਆ ਵੀ ਕੰਮ ਕਰ ਲਈ ਦੇ ਆ।
ਮਜੀਟੋ।
ਆਏ ਆਈ ਤਾਂ ਕਰੀ, ਆਈ ਤਾਂ ਕਦੇ ਕੀਤਾ।
ਇਹ ਹੁਣ ਕਲੈਪਿੰਗ ਕਰਨ ਵਾਲੇ ਬਣੇ ਆ ਨਾ, ਤਾਂ ਕਰਕੇ।
ਹਾਏ ਹਾਏ ਮੰਮੀ, ਆ ਸਰਪ੍ਰਾਈਜ਼ ਹੀ ਸ਼ਰਮ।
ਲਓ ਜੀ,
Thank you ਜੀ, thank you,
ਸ਼ੁਕਰ ਸ਼ੁਕਰ ਹੋ ਸਰਕਾਰ ਪੁੱਤ ਦਾ ਸ਼ੁਕਰ ਆ।
ਚਲੋ ਹੁਣ ਰਿੰਗ ਪਾਓ, ਰਿੰਗ ਪਾਓ, ਰਿੰਗ ਪਾਓ।
ਹਾਏ
ਨਹੀਂ ਪਾ ਦੀ।
ਇਹ ਡੈਡੀ ਨੇ ਤੁਹਾਡੇ ਵਾਸਤੇ ਸਰਪ੍ਰਾਈਜ਼ ਰੱਖਿਆ।
ਡੈਡੀ ਪਾਓ, ਸ਼ਰਮਾਓ ਨਾ।
thank you
ਸ਼ਰਮਾਓ ਨਾ ਵੀ, ਪਾਪ ਕਹਿੰਦੇ ਬੱਚੇ।
ਜੀ। ਮੈਂ ਤਾਂ ਸ਼ਰਮਾ ਰਹੀ ਹਾਂ।
ਨਾ ਫਿਰ ਮੂੰਹ ਕਿਉਂ ਢੱਕਿਆ?
ਆਓ ਕਰੋ ਹੱਥ।
ਪਾਓ ਪਾਓ ਪਾਓ।
ਇਹਦੇ ਚ ਪਾਵਾਂ?
ਇਹ ਚ ਪਾ ਦੋ।
ਹਾਂ, ਤੇ
ਕਲੈਪਿੰਗ।
ਮਜ਼ਾ ਆ ਗਿਆ।
ਚਲੋ ਹੁਣ
ਹਾਂਜੀ,
ਖੁਸ਼ ਹੋ ਜਨਾਬ?
ਉਹ
ਦੋ
ਬਿਲਕੁਲ, ਤੁਹਾਡੇ ਨਾਲ ਖੁਸ਼ੀ ਹੈ, ਸਾਰੀ ਖੁਸ਼ੀ
ਹੁਣ
ਨਹੀਂ, ਮੈਂ ਆਪਣੇ ਮਨ ਚ ਨਾ,
ਤੁਹਾਡੇ ਵਿੱਚ ਹੀ।
ਡੈਡੀ ਮੂੰਹ ਜੂਠਾ ਕਰਾਓ ਮੰਮੀ ਨੂੰ।
ਮੈਂ ਮਨ ਚ ਸੋਚਿਆ ਸੀ ਯਾਰ ਕਿ ਵੀ ਸਰਪ੍ਰਾਈਜ਼ ਦੇਣਾ ਵਾ, ਚੁੱਪ ਚੁੱਪੀ ਤੇ ਵੇਹਨੇ ਆ।
ਮੈਂ ਡੈਡੀ ਚਮਚ ਨਾ ਖਵਾ ਲਓ, ਮੰਮੀ ਤੁਸੀਂ ਵੀ ਖਵਾ ਲਓ, ਡੈਡੀ ਨੂੰ ਫੁੱਲ ਰੱਖ ਲਓ। ਮੰਮੀ ਨੇ ਕਿੱਡੀ ਘੁੱਟ ਕੇ ਫੁੱਲ ਫੜਿਆ ਵੀ ਮੇਰਾ ਕੋਈ ਲੈ ਨਾ ਲੈ।
ਮੈਨੂੰ ਮਸਾਂ ਤਾਂ ਮਿਲਿਆ।
ਖੁਸ਼ ਹੋ?
ਖੁਸ਼ ਬਿਲਕੁਲ, ਤੁਹਾਡੇ ਵਿੱਚ ਹੀ ਖੁਸ਼ੀ ਸਾਰੀ।
ਚਲੋ ਵੀਰਪਾਲ ਤੁਸੀਂ ਵੀ ਖਵਾਓ।
ਤੁਸੀਂ ਸਾਰੇ ਖੁਸ਼ ਤੇ ਅਸੀਂ ਵੀ ਖੁਸ਼।
ਲੋ।
ਥੋੜਾ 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 ਪੁੱਤ, ਥੋੜਾ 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 ਥੋੜਾ।
ਏਡਾ ਏਡਾ ਏਡਾ।
ਹੂੰ
ਤੁਸੀਂ ਕਿੰਨਾ ਕੁਝ ਕੀਤਾ ਮੇਰੇ ਵਾਸਤੇ।
ਮੂੰਹ ਮਿੱਠਾ ਕਰੋ।
ਕੋਈ ਨਹੀਂ, ਅਸੀਂ ਕੀ ਕੀਤਾ।
ਚਲ ਕੀਰਤਨ ਖਿਲਾ।
ਲੈ ਕੇ ਇਧਰੋਂ ਇਧਰੋਂ ਚੱਲ
ਉਹ ਇੱਧਰ ਹਾਂ।
ਇਹ ਅਮਨ ਵੱਲੋਂ ਗਿਫਟ ਆ ਤੁਹਾਨੂੰ।
ਅਮਨ ਵੱਲੋਂ
ਇਹ ਬਾਹਰੋਂ ਹੈ।
ਹੂੰ
ਲਓ ਜੀ ਲਓ, ਅਮਨ ਨੂੰ ਮੁਬਾਰਕਾਂ ਜਾਂਦੀਆਂ ਸਾਰੀਆਂ ਹੈ, ਅਮਨ ਨੂੰ ਤੇ ਮਨਦੀਪ ਨੂੰ।
ਉਹ ਬਟ ਪਾਪਾ ਨੂੰ ਲੱਖ ਲੱਖ ਵਧਾਈ ਹੋਏ, ਕਰੋੜ ਕਰੋੜ ਨਾਲ।
ਬਿਲਕੁਲ ਬਿਲਕੁਲ।
ਭੇਜਿਆ ਅਮਨ ਨੇ, ਪਰ ਸਾਰੀ ਤਿਆਰੀ ਤੇ ਮਨਦੀਪ ਨੇ ਕੀਤੀ ਹੈ ਨਾ।
ਉਹੀ ਤਾਂ।
ਚਲੋ ਜੀ ਹੁਣ ਬੈਠੋ।
ਹੁਣ ਮੈਂ ਖਾਊਂਗਾ ਸਾਰਾ।
ਮਨਦੀਪ ਵੱਲੋਂ ਗਿਫਟ ਆ ਇੱਕ ਤੁਹਾਨੂੰ।
ਨਾ, ਮੈਂ ਖਾ ਲਿਆ, ਮੈਂ ਖਾ ਲਿਆ, ਹਾਂ ਖਾ ਲਿਆ।
कैसे करता?
ਵੀਡੀਓ ਬਣ ਰਹੀ ਹੈ,
कैसे करता?
ਕੀਰਤ ਆਓ।
ਲਓ ਜੀ, ਮੰਮੀ ਉਹਨਾਂ ਦੀ ਸਰਪ੍ਰਾਈਜ਼, ਡੈਡੀ ਨੇ ਤੇ ਮੰਮੀ ਵਾਸਤੇ ਰਿੰਗ ਲੈ ਕੇ ਆਏ ਸੀ, ਅਮਨ ਨੇ ਭੇਜਿਆ ਕੇਕ ਤੇ ਮੇਰੇ ਵੱਲੋਂ ਸਰਪ੍ਰਾਈਜ਼ ਆ ਛੋਟਾ ਜਿਹਾ ਡੈਡੀ ਉਹਨਾਂ ਨੂੰ ਗਿਫਟ।
ਛੋਟਾ ਨਾ ਆਖੋ, ਬਹੁਤ ਵੱਡਾ ਵਾ,
ਤੇ ਤੁਸੀਂ ਖੋਲ ਕੇ ਵੇਖੋ ਵੀ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ।
ਬਹੁਤ ਹੀ ਵੱਡਾ ਵਾ।
ਅਨਬਾਕਸਿੰਗ ਕਰਦੇ ਕਿੱਦਾਂ ਲੱਗਦਾ, ਫੋਟੋ ਦੇਖਦੇ ਇੱਕ ਵਾਰੀ।
ਦੇਖੋ ਨਹੀਂ ਕਿ ਬੋਤਲ ਵੇਖਦੇ ਆ
ਚਲੋ ਚਲੋ ਕਿਰਤ, ਬੈਠ ਜਾਓ ਵੇਖ ਕੇ,
ਆਪਾਂ ਵੇਖਦੇ।
ਕਿਉਂਕਿ ਇਹ ਹਮੇਸ਼ਾ ਹੀ ਕਹਿ ਦਿੰਦੇ ਹੁੰਦੇ ਸੀਗੇ ਵੀ ਅਸੀਂ ਨਹੀਂ ਮਨਾਉਣੀ ਮਨਾਉਣੀ, ਕਿਉਂਕਿ ਮੈਂ ਤਿੰਨ ਦਿਨਾਂ ਤੋਂ ਪਲੈਨਿੰਗ ਕਰਨ ਡਈ ਸੀ ਇਹਨਾਂ ਦੀ। ਤੇ ਵੇਖੋ ਹੁਣ ਇਹਨਾਂ ਨੂੰ ਇਹ ਗਿਫਟ ਪਸੰਦ ਆਉਂਦਾ ਕਿ ਨਹੀਂ।
ਪਸੰਦ ਆ ਸਾਡੇ
ਪਲੀਜ਼ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਆ ਜਾਣ ਪਲੀਜ਼।
ਸਾਡੇ
ਲੈ ਤੁਸੀਂ
ਉਹ ਕਹਿੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਆ ਜੇ, ਹੁਣ
ਪੁੱਤ ਨੇ।
ਅੱਡੀ ਆਹੋ ਆਹੋ ਪਏਗਾ।
ਨਾ ਵੀ ਆਊਗਾ ਤਾਂ ਵੀ ਰੱਖਣਾ ਪੈਣਾ ਇਹਨਾਂ ਨੂੰ ਵੀਰਪਾਲ, ਹੈ ਨਾ?
ਓ
ਇੰਨੀ ਮਿਹਨਤ ਨਾਲ ਤੁਸੀਂ ਆ ਸਰਪ੍ਰਾਈਜ਼ ਲਿਆਂਦਾ ਤੇ
ਕਿੱਦਾਂ ਦਾ ਲੱਗਾ ਮੇਰਾ ਗਿਫਟ?
ਪਿੱਛੇ ਮੁੜ ਓ ਆ
ਲੈ,
ਹਾਏ ਨੀ ਮਰ ਜਾ,
ਕਿੱਡਾ ਘੈਂਟ ਹੈ।
ਸੋਹਣਾ ਆ,
ਬਹੁਤ ਵਧੀਆ, ਘੈਂਟ ਘੈਂਟ ਘੈਂਟ,
ਸਦਕੇ ਜਾਵਾਂ ਜਾਵਾਂ ਆਪਣੀ ਧੀ ਦਾ।
ਸੋਹਣਾ।
ਬਹੁਤ ਵਧੀਆ ਪੁੱਤ, ਬਹੁਤ ਵਧੀਆ।
ਬਲੂਨਾ ਬਣ ਜਾ ਪਿੱਛੋਂ।
ਲਓ ਜੀ, ਹੈਪੀ ਮੈਰਿਜ ਐਨਵਰਸਰੀ ਜੀ ਤੁਹਾਨੂੰ ਬਹੁਤ ਬਹੁਤ, ਪਰਮਾਤਮਾ ਤੁਹਾਡੀ ਲੰਮੀ ਉਮਰ ਕਰੇ।
ਮੇਰੇ ਬੱਚਿਆਂ ਦੀ ਵੀ ਹੁਣ ਲੰਮੀ ਉਮਰ ਕਰੇ ਪ੍ਰਮਾਤਮਾ।
ਪਰਮਾਤਮਾ ਤੁਹਾਡੀ ਵੀ ਲੰਬੀ ਆਯੂ ਕਰੇ ਮੇਰੇ ਪੋਤੀ ਤੇ ਮੇਰੀ ਧੀ ਦੀ।
ਜੇ ਜਿਹੜੇ ਇੰਨੀ ਸੋਚ ਦੇ ਮਾਲਕ ਨੇ।
ਤੇ ਇੰਨੀ ਮੈਨੂੰ ਨਾ ਇਹਨਾਂ ਫੋਟੋਆਂ ਦੇ ਵਿੱਚੋਂ ਨਾ ਇਹੀ ਫੋਟੋ ਸੋਹਣੀ ਲੱਗੀ, ਕਿਉਂਕਿ ਜੇ ਮੈਂ ਸਪੈਸ਼ਲ ਇਹਨਾਂ ਦੀ ਫੋਟੋ ਲੈਣ ਕੇ ਉੱਥੇ ਸਟੂਡੀਓ ਜਾਂਦੀ ਤੇ ਇਹਨਾਂ ਨੂੰ ਸਰਪ੍ਰਾਈਜ਼ ਦਾ ਪਤਾ ਲੱਗ ਜਾਣਾ ਸੀ, ਲੱਗ ਜਾਣਾ ਸੀ ਨਾ। ਤੇ ਮੈਂ ਰੱਖਿਆ ਸੀ ਸਸਪੈਂਸ, ਮੈਂ ਕਿਹਾ ਐਤਕੀ ਸਰਪ੍ਰਾਈਜ਼ ਦੇਣਾ ਕੁਝ
ਲੱਗ ਜਾਣਾ।
ਹਮ
ਅਲੱਗ। ਤੇ ਕਿੱਦਾਂ ਦਾ ਲੱਗਾ ਫਿਰ ਤੁਹਾਨੂੰ?
ਲਓ ਪੁੱਤ, ਬਹੁਤ ਵਧੀਆ,
ਮੰਮਾ
ਬੜਾ
ਬਹੁਤ ਵਧੀਆ।
ਉਹੀ ਤਾਂ ਮੰਮਾ ਮੰਮਾ ਉਹੀ ਤਾਂ
ਵਧੀਆ ਲੱਗਾ ਮਨਦੀਪ, ਇੰਨਾ ਵਧੀਆ ਲੱਗਾ।
ਸੋਹਣੀ
ਹਾਂਜੀ,
ਉਹੀ ਤਾਂ ਮੈਂ ਸੋਚਣ ਡਿਆ ਤੁਸੀਂ ਸਟੂਡੀਓ ਤੋਂ ਸਾਰਾ ਕੁਝ।
ਮੇਰੀ ਗੱਲ ਸੁਣ, ਕਦੀ ਕਿਸੇ ਨੇ ਇੰਨਾ ਨਹੀਂ ਕੀਤਾ ਜਿੰਨਾ ਮੇਰੀ ਧੀ ਨੇ, ਮੇਰੇ ਪੁੱਤ ਨੇ ਕੀਤਾ ਹੈ।
ਇੱਧਰ ਬੈ। ਹਾਂ ਹਾਂ,
ਮੇਰੇ ਪੁੱਤ ਨੇ ਬਾਹਰੋਂ ਹੈ ਭੇਜਿਆ ਵਾ।
ਬਿਲਕੁਲ ਮਨ 'ਚ ਖੁਸ਼ੀ ਹੈ ਨਾ ਉਹਨੂੰ ਵੀ, ਉਹਨੂੰ ਖੁਸ਼ੀ ਨਹੀਂ।
ਲਓ,
ਹੂੰ।
ਸੋਹਣੀ ਲੱਗਣ।
ਬੜੀ ਸੋਹਣੀ ਲੱਗਣ ਡਈ, ਵੇਖ ਲਾ।
ਕਿੰਨੀ ਮਿਹਨਤ ਕੀਤੀ ਮਨਦੀਪ, ਬਹੁਤ ਹੀ ਵਧੀਆ।
ਲੱਗਾ ਫਿਰ ਤੁਹਾਨੂੰ ਗਿਫਟ? ਘੈਂਟ ਆ।
ਚਲੋ ਸਾਰੀ ਉਮਰ ਵਰੇ ਖੰਡ ਤੇ ਨਹੀਂ ਬਣਾਈ, ਪਰ ਜੇ ਤੁਸੀਂ ਮਨਾਈ ਹੈ ਨਾ ਮੇਰੇ ਧੀ ਪੁੱਤ ਨੇ, ਐ ਨੂੰ ਪੁੱਤ ਨੇ,
ਵਧੀਆ, ਬਹੁਤ ਵਧੀਆ ਪੁੱਤ, ਬਹੁਤ ਵਧੀਆ।
ਮੈਂ ਖਾਣਾ
ਮੈਂ ਕਹਿੰਦੀ ਸਾਰੇ ਰਿਕਾਰਡ ਹੀ ਤੋੜ ਦਿੱਤੇ ਆ।
ਆਹ ਇੱਥੇ ਰੱਖ ਲਓ
ਇਹ ਤੁਹਾਡਾ ਸਰਪ੍ਰਾਈਜ਼ ਗਿਫਟ ਹੀ।
ਕੋਈ ਗੱਲ ਹੀ ਨਹੀਂ ਕਰਨ ਵਾਲੀ ਆ, ਕਿੰਨਾ ਚਾਅ ਕੀਤਾ ਤੁਸੀਂ ਸਾਡਾ।
ਮਮਾ ਮੋਮ ਮੋਮ ਕਿਆ।
ਇੱਥੇ ਦੋ ਇੱਥੇ।
ਚਲੋ ਜੀ, ਬਾਕੀ ਸਾਡਾ ਸਰਪ੍ਰਾਈਜ਼ ਤੁਹਾਨੂੰ ਕਿਵੇਂ ਦਾ ਲੱਗਿਆ? ਮੰਮੀ ਡੈਡੀ ਦੀ ਸੀਗੀ ਮੈਰਿਜ ਐਨਵਰਸਰੀ। ਮੰਮੀ ਜੀ, ਤੁਸੀਂ ਦੱਸੋ ਕੁਝ ਸਾਡੇ ਦਸ- ਅਹ ਦੋਸਤਾਂ ਨੂੰ ਵੀ ਤੁਸੀਂ ਤੁਹਾਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ ਨੇ ਤੁਹਾਡੀ ਮੈਰਿਜ ਨੂੰ ਤੇ ਕਿਹੜੇ ਸੰਨ ਚ ਹੋਈ ਸੀਗੀ?
ਨਹੀਂ ਤੇ ਡੈਡੀ ਡੈਡੀ ਤੇਰੇ ਦੱਸਦੇ ਆ।
ਇਹ ਨੱਬੇ 'ਚ ਸਾਡਾ ਮਤਲਬ ਕਿ ਵਿਆਹ ਹੋਇਆ ਜੀ, ਸ਼- ਸ਼ਾਦੀ ਜਿਹੜੀ ਆ ਨੱਬੇ 'ਚ ਹੋਈ ਆ, ਗਿਆਰਾਂ ਫਰਵਰੀ ਨੂੰ, ਅਹ ਦੋ ਹਜ਼ਾਰ ਆਪਣਾ ਆ ਨਹੀਂ, ਉੱਨੀ ਸੌ ਨੱਬੇ, ਗਿਆਰਾਂ ਫਰਵਰੀ ਉੱਨੀ ਸੌ ਨੱਬੇ 'ਚ ਵਿਆਹ ਹੋਇਆ ਜੀ ਤੇ ਅੱਜ ਸੁੱਖ ਨਾਲ ਸੈਂਤੀ।
ਸੈਂਤੀ ਵਰੇ ਗੰਢ ਸਾਰੇ।
ਯਾਨੀ ਕਿ ਸੈਂਤੀ ਸਾਲ ਹੋ ਗਏ ਆ ਤੁਹਾਨੂੰ ਮੰਮੀ ਨੂੰ ਬਰਦਾਸ਼ਤ ਕਰਦੇ ਕਿ ਡੈਡੀ ਨੂੰ? ਡੈਡੀ ਮੰਮੀ ਤੁਸੀਂ ਦੱਸੋ ਵੀ ਡੈਡੀ ਨੂੰ ਬਰਦਾਸ਼ਤ ਕਰਨ ਦੇ ਆ ਕਿ ਡੈਡੀ ਤੁਸੀਂ ਦੱਸੋ ਮੰਮੀ ਨੂੰ ਕਰਨ ਦੇ?
ਨਹੀਂ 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 ਨਹੀਂ, ਲੜਾਈ ਵੀ ਜਿੱਥੇ ਦੋ ਭਾਂਡੇ ਹੈਗੇ ਉੱਥੇ ਲੜ ਚੱਲਣੇ ਆ,
ਨਹੀਂ ਚਲੋ ਵਧੀਆ।
ਪਰ ਲੜਦੇ ਕਦੀ ਥੋੜੇ ਥੋੜੇ ਹੀ ਹੁੰਦੇ ਆ, ਬਸ ਇਹਨਾਂ ਦੀ ਪੰਜ ਮਿੰਟ ਦੀ ਨਾਰਾਜ਼ਗੀ, ਕਿਉਂਕਿ ਮੈਨੂੰ ਵੀ ਦਸ ਬਾਰਾਂ ਸਾਲ ਹੋ ਗਏ ਇਸ ਘਰ ਆਇਆ ਨੂੰ, ਤੇ ਬਸ ਦੋ ਮਿੰਟ ਦੀ ਨਾਰਾਜ਼ਗੀ ਹੁੰਦੀ ਇਹਨਾਂ ਦੀ ਤੇ ਝੱਟ ਮੰਨ ਜਾਣਾ।
ਪਰ
ਮੈਂ ਕਹਿਣਾ ਤੁਸੀਂ ਤੇ ਬੜੇ ਚੰਗੇ ਹੋ, ਦੋ ਮਿੰਟ ਨਹੀਂ ਲੱਗਦੇ, ਤੁਹਾਡਾ ਪਤਾ ਵੀ ਨਹੀਂ ਲੱਗਦਾ ਕਿਹੜੇ ਵੇਲੇ ਗੱਲਾਂ ਕਰਨ ਡੇ ਹੁੰਦੇ ਆ। ਤੇ ਇਸ ਤਰ੍ਹਾਂ ਦਾ ਹੀ ਪਿਆਰ ਚਾਹੀਦਾ। ਤੇ ਚਲੋ ਤਾਂ ਹੀ ਅੱਜ ਸੈਂਤੀਵਾਂ ਸਾਲ ਲੱਗਾ ਕੇ ਹੋ ਗਏ।
ਨਹੀਂ, ਸੈਂਤੀਵਾਂ ਚੱਲਿਆ
ਅਜੇ
ਅੱਜ ਸੈਂਤੀਵਾਂ ਸਾਲ ਸ਼ੁਰੂ ਹੋਇਆ ਮੰਮੀ ਉਹਨਾਂ ਦੀ ਮੈਰਿਜ ਐਨਵਰਸਰੀ ਨੂੰ ਤੇ ਬੜੀ ਖੁਸ਼ੀ ਹੋਈ ਆ ਜੀ।
ਸ਼ੁਰੂ ਹੋਇਆ।
ਤੇ ਪਰਮਾਤਮਾ ਤੁਹਾਡੀ ਦੋਵਾਂ ਜੀਆਂ ਦੀ ਲੰਮੀ ਉਮਰ ਬਖਸ਼ੇ, ਇਸੇ ਤਰ੍ਹਾਂ ਹੀ ਤੁਹਾਡਾ ਦੋਵਾਂ ਜੀਆਂ ਦਾ ਪਿਆਰ ਬਣਾ ਕੇ ਰੱਖੇ ਤੇ ਅਸੀਂ ਸਾ- ਸਾਰੀ ਫੈਮਿਲੀ ਤੁਹਾਡਾ ਇਸੇ ਤਰ੍ਹਾਂ ਹੀ ਵਰ੍ਹੇਗੰਢ ਮਨਾਉਂਦੇ ਰਹੀਏ।
ਬੜੀ ਖੁਸ਼ੀ ਹੋਈ ਆ। ਚਲੋ ਤੁਹਾਡੇ ਨਾਲ ਹੀ ਆ।
ਕਿਉਂ ਵੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਮੈਂ ਬਹੁਤ ਹੀ ਵਧੀਆ।
ਤੇ ਤੁਹਾਨੂੰ ਡੈਡੀ ਦਾ ਗਿਫਟ ਕਿੱਦਾਂ ਦਾ ਲੱਗਿਆ? ਸਪੈਸ਼ਲ ਬਣਾਇਆ ਇਹਨਾਂ ਨੇ।
ਇਹਨਾਂ ਨੇ ਨੀ ਮੈਨੂੰ ਦੱਸਿਆ, ਇੱਕਦਮ ਇਹਨਾਂ ਨੇ ਦਿੱਤਾ।
ਇਹਦਾ ਮਤਲਬ ਡੈਡੀ ਵੀ ਅੱਜ ਸਰਪ੍ਰਾਈਜ਼ ਤੇ ਹੀ ਨੇ। ਮੰਮੀ ਤੁਸੀਂ ਹੀ ਰਹਿ ਗਏ ਯਾਰ ਕੀ।
ਏਦਾਂ ਹੀ ਆ। ਕੋਈ ਕੋਈ ਗੱਲ ਨਹੀਂ, ਮੈਂ ਦੇ ਦਿੱਤਾ, ਇਹਨਾਂ ਨੇ ਦੇ ਦਿੱਤਾ, ਇੱਕੋ ਗੱਲ ਆ।
ਮੈਂ ਰਹਿ ਗਈ।
ਸ਼ੁਕਰ ਕਰਦੇ ਆ ਹੋਰ।
ਚਲੋ ਜੀ, ਬਾਕੀ ਸੋ ਤੁਹਾਨੂੰ ਸਾਡਾ ਵਲੋਗ ਕਿਵੇਂ ਦਾ ਲੱਗਿਆ ਜਰੂਰ ਦੱਸਣਾ ਤੇ ਦੱਸਿਓ ਵੀ ਸਾਡਾ ਕਿਸ ਤਰ੍ਹਾਂ ਦਾ ਇਹ ਮਤਲਬ ਮੇਰਾ ਦਿੱਤਾ ਸਰਪ੍ਰਾਈਜ਼ ਤੁਹਾਨੂੰ ਡੈਡੀ ਮੰਮੀ ਨੂੰ ਕਿੱਦਾਂ ਦਾ ਲੱਗਿਆ।
ਕਰੋ ਸ਼ੁਕਰ ਆ।
ਤੇ ਮਿਲਦੇ ਆ ਫਿਰ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਬਾਕੀ ਇੱਕ ਗੱਲ ਜ਼ਰੂਰ ਲਾਸਟ ਵਿੱਚ ਕਹਿਣੀ ਆ ਵੀ ਸਾਡੀ ਡੇਲੀ ਵਲੋਗ ਆਉਂਦੇ ਆ, ਜ਼ਰੂਰ ਦੇਖਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ, ਸਬਸਕ੍ਰਾਈਬ ਵੀ ਕਰੋ, ਹੋਰ ਇਸ ਚੈਨਲ ਨੂੰ ਹੋਰ ਪ੍ਰੋਗਰੈਸ ਕਰੋ। ਤੇ ਇਹ ਸੀਗਾ ਸਾਡਾ ਛੋਟਾ ਜਿਹਾ ਫੰਕਸ਼ਨ। ਤੇ ਜੇ ਮੈਂ ਬਾਹਰ ਜਾ ਕੇ ਮਨਾਉਂਦੀ ਤੇ ਇਹਨਾਂ ਨੂੰ ਪਤਾ ਲੱਗ ਜਾਣਾ ਸੀ, ਇਹਨਾਂ ਨੇ ਮੈਨੂੰ ਲੈ ਕੇ ਨਹੀਂ ਜਾਣਾ। ਇਸ ਕਰਕੇ ਮੈਂ ਐਤਕੀ ਸਾਰਾ ਕੁਝ ਸਰਪ੍ਰਾਈਜ਼ ਦੇ ਵਿੱਚ ਹੀ ਰੱਖ ਕੇ ਤੇ ਡੈਡੀ ਮੰਮੀ ਦੀ ਜੀ ਦੀ ਮਨਾਈ ਅੱਜ ਮੈਰਿਜ ਐਨਵਰਸਰੀ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਵਲੋਗ ਜਰੂਰ ਦੱਸ- ਦੱਸਣਾ ਕਮੈਂਟ ਦੇ ਵਿੱਚ। ਤੇ ਸਾਡੇ ਡੈਡੀ ਮੰਮੀ ਨੂੰ ਦੋ ਜੀ ਹੈਪੀ ਮੈਰਿਜ ਅਨਵਰਸਰੀ। ਓਕੇ ਜੀ, ਬਾਏ, thank you.